ਅਸੀਂ ਆਪਣੇ ਇਤਿਹਾਸ ਨੂੰ ਚੰਗੀ ਤਰ੍ਹਾਂ ਪੜ੍ਹਦੇ ਨਹੀਂ, ਅਸੀਂ ਆਪਣੇ ਇਤਿਹਾਸ ਨੂੰ ਚੰਗੀ ਤਰ੍ਹਾਂ ਵਿਚਾਰਦੇ ਨਹੀਂ। ਮੈਂ ਕਈ ਵਾਰੀ ਸਟੇਜ ਤੇ ਕਹਿੰਦਾ ਹੁੰਦਾ, ਜੇ ਬਹੁਤਾ ਨਹੀਂ ਨਾ, ਦੋ ਕਿਤਾਬਾਂ ਤੁਸੀਂ ਸਿੱਖ ਇਤਿਹਾਸ ਦੀਆਂ ਆਪਣੇ ਘਰਾਂ ਵਿੱਚ ਰੱਖੋ ਤੇ ਪੜ੍ਹੋ, ਤੁਹਾਡੇ ਬੱਚੇ ਕਦੇ ਸਿੱਖੀ ਤੋਂ ਪਤਿਤ ਨਹੀਂ ਹੋਣਗੇ। ਇੱਕ ਤੇ ਕਿਤਾਬ ਹੈ ਬਾਪੂ ਸੋਹਣ ਸਿੰਘ ਜੀ ਸੀਤਲ ਦੀ, ਸਿੱਖ ਰਾਜ ਕਿਵੇਂ ਬਣਿਆ। ਤੇ ਦੂਸਰੀ ਕਿਤਾਬ ਹੈ ਬਾਪੂ ਸੋਹਣ ਸਿੰਘ ਸੀਤਲ ਦੀ, ਮਨੁੱਖਤਾ ਦੇ ਗੁਰੂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੇ ਅਵਤਾਰ ਪੁਰਬ ਤੋਂ ਲੈ ਕੇ ਜੋਤੀ ਜੋਤ ਸਮਾਉਣ ਤੱਕ ਦਾ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦਾ ਸਾਰਾ ਇਤਿਹਾਸ ਬਾਪੂ ਜੀ ਨੇ ਬੜੇ ਵਿਸਥਾਰ ਸਹਿਤ ਲਿਖਿਆ ਏ। ਇਸੇ ਤਰ੍ਹਾਂ ਹੀ ਸਿੱਖ ਰਾਜ ਕਿਵੇਂ ਬਣਿਆ, ਤੁਹਾਡੇ ਵੱਡਿਆਂ ਨੂੰ ਘੋੜਿਆਂ ਦੀਆਂ ਕਾਠੀਆਂ ਤੇ ਰਾਤਾਂ ਕਿਵੇਂ ਕੱਟਣੀਆਂ ਪਈਆਂ, ਮੁੱਠ ਮੁੱਠ ਛੋਲਿਆਂ ਦੀ ਖਾ ਕੇ, ਘੁੱਟ ਘੁੱਟ ਪਾਣੀ ਦਾ ਪੀ ਕੇ ਕਿਵੇਂ ਗੁਜ਼ਾਰਾ ਕਰਦੇ ਰਹੇ। ਜਿਹੜਾ ਬੱਚਾ ਇਸ ਇਤਿਹਾਸ ਨੂੰ ਪੜ੍ਹ ਲੇਗਾ, ਉਹ ਕਦੇ ਸਿੱਖੀ ਨੂੰ ਛੱਡੇਗਾ ਨਹੀਂ। ਮੈਂ ਗੱਲ ਕਰ ਰਿਹਾ ਸਾਂ ਕਿ ਨਾਦਰ ਸ਼ਾਹ ਨੇ ਤੁਹਾਡੇ ਦੇਸ਼ ਦੀਆਂ ਧੀਆਂ ਭੈਣਾਂ ਨੂੰ ਬੰਨ੍ਹ ਕੇ ਜਦੋਂ ਤੁਰਿਆ ਤੇ ਤੁਹਾਡੇ ਬਜ਼ੁਰਗਾਂ ਨੂੰ ਲੱਗਾ ਪਤਾ, ਜਿਹੜੇ ਜੰਗਲਾਂ ਵਿੱਚ ਰਹਿੰਦੇ ਸਨ, ਉਹਨਾਂ ਸਲਾਹਾਂ ਕੀਤੀਆਂ, ਚਾਂਦੀ ਕਮਾਈ ਜਾ ਸਕਦੀ ਹੈ, ਪੈਸੇ ਨਾਲ ਖਰੀਦੀ ਜਾ ਸਕਦੀ ਹੈ, ਸੋਨਾ ਪੈਸੇ ਨਾਲ ਮੁੱਲ ਖਰੀਦਿਆ ਜਾ ਸਕਦਾ ਹੈ, ਲੇਕਿਨ ਜੇ ਆਪਣੇ ਹੱਥ ਵਿੱਚੋਂ ਅਣਖ ਚਲੀ ਗਈ, ਇੱਜ਼ਤ ਚਲੀ ਗਈ,
ਇਹ ਦੁਬਾਰਾ ਹੱਥ ਨਹੀਂ ਜੇ ਆਉਣੀ। ਦਿੱਲੀ ਤੋਂ ਤੁਰਦਿਆਂ ਜਦੋਂ ਲਾਹੌਰ ਤੱਕ ਆਇਆ ਨਾਦਰ ਸ਼ਾਹ, ਜਿੱਥੇ ਜਿੱਥੇ ਵੀ ਰਾਤ ਪੜਾਅ ਕਰਦੇ ਸੀ, ਤੁਹਾਡੇ ਵੱਡੇ ਜਾ ਕੇ ਪੈ ਜਾਂਦੇ ਸਨ ਤਲਵਾਰਾਂ ਲੈ ਕੇ, ਤੀਰ ਲੈ ਕੇ, ਬਰਛੇ ਲੈ ਕੇ। ਔਰ ਇਹਨਾਂ ਨੇ ਨਾਦਰ ਸ਼ਾਹ ਕੋਲੋਂ ਲੁੱਟਿਆ ਹੋਇਆ ਸਮਾਨ ਤੇ ਬਹੁਤ ਸਾਰਾ ਖੋਹਿਆ ਔਰ ਆਪਣੇ ਦੇਸ਼ ਦੀਆਂ ਧੀਆਂ ਭੈਣਾਂ ਇੱਜ਼ਤ ਛੁਡਵਾ ਲਈ। ਜਦੋਂ ਆਇਆ ਲਾਹੌਰ ਨਾਦਰ ਸ਼ਾਹ, ਇਹਨੇ ਜ਼ਕਰੀਏ ਖਾਨ ਨਾਲ ਗੱਲਬਾਤ ਕੀਤੀ। ਇਹਨੇ ਆਖਿਆ, ਓਏ ਕਿਹੜੀ ਕੌਮ ਹੈ ਜਿਹੜੀ ਅੱਧੀ ਰਾਤ ਨੂੰ ਸਾਡੇ ਤੇ ਟੁੱਟ ਕੇ ਪੈ ਜਾਂਦੀ ਰਹੀ, ਸਾਡੇ ਕੋਲੋਂ ਲੁੱਟਿਆ ਹੋਇਆ ਸਮਾਨ ਤੇ ਜਿਹੜੀਆਂ ਅਸੀਂ ਉਹਨਾਂ ਦੀਆਂ ਬਹੂ ਬੇਟੀਆਂ ਧੀਆਂ ਭੈਣਾਂ ਬੱਧੀਆਂ ਸੀ, ਸਾਰੀਆਂ ਹੀ ਛੁਡਵਾ ਲਈਆਂ। ਇਸ ਜ਼ਕਰੀਆ ਖਾਨ ਨੇ ਆਖਿਆ, ਨਾਦਰ ਸ਼ਾਹ, ਇਹ ਸਿੱਖ ਕੌਮ ਹੈ, ਇਹ ਬੜੀ ਬਹਾਦਰਾਂ ਦੀ ਕੌਮ ਹੈ, ਇਹ ਸਾਰਾ ਇਸ ਕੌਮ ਨੇ ਕੰਮ ਕੀਤਾ ਹੈ। ਫਿਰ ਜ਼ਕਰੀਏ ਖਾਨ ਨੂੰ ਨਾਦਰ ਨੇ ਆਖਿਆ, ਇਹਨਾਂ ਨੂੰ ਤਾਕਤ ਕਿੱਥੋਂ ਮਿਲਦੀ ਹੈ? ਉਹਨੇ ਆਖਿਆ, ਜਦੋਂ ਹਰਮੰਦਰ ਸਾਹਿਬ ਵਿੱਚ ਮੱਥਾ ਟੇਕ ਲੈਂਦੇ ਨੇ, ਅੰਮ੍ਰਿਤ ਸਰੋਵਰ ਵਿੱਚੋਂ ਇਸ਼ਨਾਨ ਕਰ ਲੈਂਦੇ, ਇਹਨਾਂ ਨੂੰ ਬਹੁਤ ਬਾਹੂ ਬਲ ਮਿਲ ਜਾਂਦਾ ਹੈ, ਇਹਨਾਂ ਨੂੰ ਬੜੀ ਤਾਕਤ ਮਿਲ ਜਾਂਦੀ ਹੈ। ਕਹਿੰਦਾ, ਰਹਿੰਦੇ ਕਿੱਥੇ? ਇਹਨਾਂ ਦੇ ਘਰ ਘਾਟ ਤਬਾਹ ਕਰ ਦਈਏ। ਉਹਨੇ ਆਖਿਆ, ਇਹਨਾਂ ਦਾ ਘਰ ਘਾਟ ਹੀ ਕੋਈ ਨਹੀਂ, ਜੰਗਲਾਂ ਵਿੱਚ ਰਹਿੰਦੇ ਨੇ। ਬੀਕਾਨੇਰ ਦੇ ਜੰਗਲਾਂ ਵਿੱਚ, ਬੈਕੁੰਠੇ ਦੀ ਰੱਖ ਵਿੱਚ, ਕਾਹਨੂੰਵਾਨ ਦੀਆਂ ਛੰਮਾਂ ਵਿੱਚ ਰਹਿੰਦੇ ਨੇ। ਘਰ ਘਾਟ ਉਜਾੜੇਂਗਾ ਕੀ, ਇਹ ਤੇ ਘੋੜਿਆਂ ਦੀਆਂ ਕਾਠੀਆਂ ਤੇ ਰਾਤਾਂ ਗੁਜ਼ਾਰ ਲੈਂਦੇ। ਉਹਨੇ ਆਖਿਆ, ਖਾਂਦੇ ਕੀ ਆ? ਕਹਿੰਦਾ, ਇਹ ਮੁੱਠ ਮੁੱਠ ਛੋਲਿਆਂ ਦੀ ਖਾ ਕੇ, ਘੁੱਟ ਘੁੱਟ ਪਾਣੀ ਦਾ ਪੀ ਕੇ ਜੈਕਾਰੇ ਛੱਡਦੇ ਆ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਉਹਨੇ ਆਖਿਆ, ਜੇ ਇਹਨਾਂ ਨੂੰ ਇਹ ਚਣੇ ਵੀ ਨਾ ਮਿਲਣ ਖਾਣ ਵਾਸਤੇ ਫੇਰ? ਕਹਿੰਦਾ, ਫਿਰ ਰੁੱਖਾਂ ਦੇ ਪੱਤੇ ਭਰੂ ਕੇ, ਰੁੱਖਾਂ ਦੀਆਂ ਛਿੱਲਾਂ ਲਾਹ ਕੇ, ਪਾਣੀ ਵਿੱਚ ਪਾ ਕੇ, ਉਬਾਲ ਕੇ, ਖਾਣ ਦੇ ਯੋਗ ਬਣਾ ਕੇ, ਉਹ ਪੱਤੇ ਖਾ ਕੇ, ਛਿੱਲਾਂ ਖਾ ਕੇ, ਘੁੱਟ ਪਾਣੀ ਦਾ ਪੀ ਕੇ ਜੈਕਾਰਾ ਫਿਰ ਇਹੀ ਛੱਡਦੇ ਆ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਨਾਦਰ ਸ਼ਾਹ ਨੇ ਠੰਡਾ ਜਿਹਾ ਹੌਕਾ ਭਰ ਕੇ ਆਖਿਆ, ਜ਼ਕਰੀਆ ਖਾਨ, ਫਿਰ ਯਾਦ ਰੱਖੀਂ, ਇਹ ਕੌਮ ਇੱਕ ਦਿਨ ਰਾਜ ਜ਼ਰੂਰ ਕਰੇਗੀ। ਜਿਸ ਕੌਮ ਵਿੱਚ ਇੰਨਾ ਇਤਫਾਕ ਹੈ, ਇੰਨਾ ਬਾਹੂਬਲ ਹੈ, ਇਹ ਕੌਮ ਕਦੇ ਕਿਸੇ ਤੋਂ ਢਹਿਣ ਵਾਲੀ ਨਹੀਂ।
ਕਦੇ ਇਤਿਹਾਸ ਨਹੀਂ ਏਸ ਗੱਲੇ ਕਿ
ਅਸੀਂ ਰਾਜਿਆਂ ਦੇ ਬਹੁਤੇ ਪੂਰ ਜੰਮੇ, ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਏ, ਇਹ ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ। ਕਦਰ ਜ਼ਿੰਦਗੀ ਦੀ ਓਈ ਪਾ ਸਕਦਾ ਈ ਓ, ਜਿਹੜੀ ਕੌਮ ਨੂੰ ਮਰਨ ਦਾ ਝੱਲ ਪੈ ਜੇ, ਪੈਣਾ ਅੰਤ ਨੂੰ ਮੁੱਲ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜੇ ਤੇ ਭਾਵੇਂ ਕੱਲ੍ਹ ਪੈ ਜੇ।
ਨਾਦਰ ਸ਼ਾਹ ਨੇ ਠੰਡਾ ਜਿਹਾ ਹੌਕਾ ਭਰ ਕੇ ਆਖਿਆ, ਜ਼ਕਰੀਆ ਖਾਨ, ਫਿਰ ਯਾਦ ਰੱਖੀਂ, ਇਹ ਕੌਮ ਇੱਕ ਦਿਨ ਰਾਜ ਜ਼ਰੂਰ ਕਰੇਗੀ। ਇਹ ਚਲੇ ਗਿਆ ਨਾਦਰ ਸ਼ਾਹ ਇੰਨੀਆਂ ਗੱਲਾਂ ਕਰਦਾ ਹੋਇਆ।